ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਆਪਣੀ ਜਿਹੜੀ ਇੱਕ ਕਮਜ਼ੋਰੀ ਪਾਰਟੀ ਦੀ ਹੈ ਕਿ ਆਪਾਂ ਜੋ ਝੂਠ ਆਪਣੇ ਖਿਲਾਫ ਬੋਲਦਾ ਆਪੇ ਡਟ ਕੇ ਆਵਾਜ਼ ਨਹੀਂ ਸੁਣਦੇ ਉਹਦੇ ਖਿਲਾਫ। ਹੁਣ ਮੇਰੇ ਖਿਲਾਫ ਤੁਸੀਂ ਦੇਖ ਲਓ, ਸਾਰੀਆਂ ਤਾਕਤਾਂ ਲੱਗ ਗਈਆਂ ਆ। ਜਿੰਨੇ ਸਰਕਾਰ ਹੈ, ਝਾੜੂ ਵਾਲੇ ਹੈ, ਆ ਜਥੇਬੰਦੀਆਂ, ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ। ਇੱਥੋਂ ਤੱਕ ਆ ਗਏ ਕਿ ਗੋਲੀ ਚਲਾਉਣ ਤੱਕ ਆ ਗਏ, ਪਰ ਰੱਬ ਨੇ ਬਚਾਇਆ, ਪਰਮਾਤਮਾ ਨੇ ਬਚਾਇਆ ਹੈ। ਜਿਹੜੇ ਸਾਨੂੰ ਮਾਰਨ ਨੂੰ ਫਿਰਦੇ ਸੀ, ਹੁਣ ਕਿੱਥੇ ਸੜਕਾਂ ਤੇ ਤੁਰੇ ਫਿਰਦੇ ਆ। ਆ ਸਾਰੀ ਪਰਮਾਤਮਾ ਦੀ ਕਰਾਮਾਤ। ਮਜੀਠੀਆ ਵਾਲੋ, ਆ ਫਰਜ਼ ਤੁਹਾਡਾ ਹੈ। ਬਿਕਰਮ ਜੀ ਤੁਹਾਡੇ ਵਾਸਤੇ ਲੜਾਈ ਲੜਦੇ। ਮੈਨੂੰ ਯਾਦ ਹੈ ਸਰਕਾਰ ਹੁੰਦੀ ਹਰ ਦੂਜੇ ਦਿਨ ਆ ਜੀ 10 ਕਰੋੜ ਰੁਪਇਆ ਮਜੀਠੇ ਵਾਸਤੇ ਦਿਓ, 20 ਕਰੋੜ ਦਿਓ, 50 ਕਰੋੜ ਦਿਓ। ਆਟਾ ਦਾਲ ਦੇ ਕਾਰਡ ਤੇ ਮੈਨੂੰ ਲੱਗਦਾ ਸਾਰਿਆਂ ਦੇ ਬਣਾ ਦੇ ਤੁਹਾਡੇ, ਮੈਨੂੰ ਲੱਗਦਾ ਠੀਕ ਹੈ। ਅਸੀਂ ਵੱਡੇ ਬਾਦਲ ਸਾਹਿਬ ਕਹਿੰਦੇ ਮਜੀਠੀਆ ਸਾਹਿਬ ਕੋਈ ਬੰਦਾ ਤੁਹਾਡਾ ਹੈਗਾ ਕੋਈ ਬਚਿਆ, ਉਹ ਵੀ ਦੱਸ ਦਿਓ। ਦੇਖੋ ਤੁਹਾਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਹੋਣ ਦਿੱਤੀ ਸਰਕਾਰ ਦੇ ਦੌਰਾਨ? ਕਿਸੇ ਚੀਜ਼ ਦੀ ਲੋੜ ਹੁੰਦੀ ਤੁਹਾਡੇ ਸਾਹਮਣੇ ਹੁੰਦੀ। ਤੁਹਾਡੇ ਹਲਕੇ ਦੇਖ ਲਓ ਜਿੰਨੀ ਡਿਵੈਲਪਮੈਂਟ ਕਰਾਈ। ਬੜੇ ਖੁਸ਼ਕਿਸਮਤ ਉਹ ਹਲਕੇ ਹੈ ਜਿਨ੍ਹਾਂ ਕੋਲੇ ਤਕੜਾ ਲੀਡਰ ਹਲਕੇ ਦੀ ਸੇਵਾਦਾਰ ਕਰੇ। ਤੁਸੀਂ ਖੁਸ਼ਕਿਸਮਤ ਹੋ। ਦੇਖੋ ਅੱਜ ਆ ਲੜਾਈ ਤੁਹਾਡੀ ਹੈ, ਮਜੀਠੀਆ ਸਾਹਿਬ ਦੀ ਨਹੀਂ। ਜਦੋਂ ਉਹ ਤੁਹਾਨੂੰ ਤਕਲੀਫ ਹੁੰਦੀ ਸੀ, ਉਹ ਆਪਣੀ ਅੱਗੇ ਹੁੰਦੇ ਸੀ ਤੁਹਾਡੇ। ਅੱਜ ਉਹ ਨਹੀਂ ਹੈ। ਹੁਣ ਗੁਨੀਬ ਵਿਚਾਰੀ ਕੱਲੀ ਲੱਗੀ ਹੈ, ਜਿਹਨੇ ਸਿਆਸਤ ਤਰਫ ਝਾਕਣਾ ਨਹੀਂ ਸੀ, ਉਸ ਨੂੰ ਸਿਆਸਤ ਚ ਆਉਣਾ ਪਿਆ ਤੁਹਾਡੇ ਹਲਕੇ ਦੇ ਝੰਡਾ ਝੂਲਦਾ ਰੱਖਣ ਵਾਸਤੇ। ਇਸ ਕਰਕੇ ਮੇਰੀ ਬੇਨਤੀ ਹੈ, ਦੇਖੋ ਪਿਛਲੀ ਵਾਰ ਵੀ ਹਰ ਵਾਰ ਤੁਸੀਂ ਐਮਐਲਏ ਇਲੈਕਸ਼ਨ 20 20 25 30 30 ਹਜ਼ਾਰ ਜਿਤਾਉਂਦੇ ਤੇ ਸਾਰੇ 4 ਤੇ 4 ਜ਼ਿਲ੍ਹਾ ਪ੍ਰੀਸ਼ਦ, ਸਾਰੀਆਂ ਬਲਾਕ ਸੰਮਤੀਆਂ ਤੁਸੀਂ ਜਿਤਾਉਂਦੇ ਸੀ, ਇੱਕ ਵੀ ਨਹੀਂ ਰਹਿਣ ਦਿੰਦੇ ਸੀ। ਆਹੀ ਨਿਸ਼ਾਨਾ ਤੁਹਾਡਾ ਹੋਣਾ ਚਾਹੀਦਾ। ਮੈਂ ਕਹਿੰਦਾ ਸਹੀ ਮੈਂ ਦੱਸਾਂ, ਹੌਸਲਾ ਮਜੀਠੀਆ ਸਾਹਿਬ ਨੂੰ ਤਾਂ ਮਿਲੂਗਾ ਜੇ ਕਿ ਉਹਨਾਂ ਦੇ ਲੋਕ ਉਹਨਾਂ ਨੂੰ ਫਿਰ ਤੋਂ ਉਹਨਾਂ ਭਾਵੇਂ ਜੇਲ੍ਹ 'ਚ ਹੈ, ਅਸਲੀ ਤੁਸੀਂ ਕਹੋਗੇ ਉਹਨਾਂ ਨੂੰ ਜੇ ਖੁਸ਼ੀ ਹੋਊਗੀ ਜੇ ਚਾਰੇ ਤੇ ਚਾਰੇ ਜ਼ਿਲ੍ਹਾ ਪ੍ਰੀਸ਼ਦ ਤੇ ਬਾਕੀ ਜਿਹੜੀਆਂ ਸੰਮਤੀਆਂ ਸਾਰੀਆਂ ਜਿਤਾਉਣ।
ਜਾਂ ਕੁਛ ਮਰਜ਼ੀ ਕਰਨਾ ਪਏ, ਜਿੱਤਣਾ ਹੀ ਆਪਾਂ ਚਾਰੇ ਜਿੱਤਣਾ।
ਬੋਲੇ ਸੋ ਨਿਹਾਲ।
ਜਿਤਾਉਂਗੇ? ਢਿੱਲੇ ਜੇ ਬੋਲੀ ਜਾਂਦੇ ਹੋ। ਸੋ ਮਜੀਠੀਆ ਸਾਹਿਬ ਨੂੰ ਦੇਖਦੇ ਕਿਵੇਂ ਮੁੱਛਾਂ ਨੂੰ ਤਾਅ ਦਿੰਦੇ ਹੁੰਦੇ ਸੀ ਤੇ ਬੜਕ ਮਾਰਦੇ ਹੁੰਦੇ ਸੀ। ਤੁਸੀਂ ਹੁਣ ਹਲਕੇ ਦੇ ਉਹਨਾਂ ਦੇ। ਹੁਣ ਦੂਜੀ ਗੱਲ ਤੇ ਆ ਗਈ ਹੈ। ਇੱਥੇ ਇੱਕ ਝਾੜੂ ਵਾਲਿਆਂ ਦਾ, ਮੈਂ ਨਾਂ ਕੀ ਲੈਣਾ ਉਹਦਾ, ਨਾਂ ਕੀ, ਮੈਂ ਤਾਂ ਨਾਂ ਹੀ ਭੁੱਲ ਗਿਆ। ਹੈਂ? ਅੱਛਾ, ਹੁਣ ਇੱਕ ਗੱਲ ਦੱਸੋ, ਉਹ ਕੀ ਕਹਿੰਦਾ ਫਿਰਦਾ ਹੈ? ਮੈਨੂੰ ਗਨੀਮ ਜੀ ਨੇ ਦੱਸਿਆ, ਉਹ ਕਹਿੰਦਾ ਫਿਰਦਾ, ਇੱਕ ਫੋਨ ਚੱਕ ਲੈਂਦਾ ਆਪਣਾ, ਕਹਿੰਦਾ ਰੋਜ਼ ਮੇਰੇ ਨਾਲ ਸੁਖਬੀਰ ਬਾਦਲ ਗੱਲ ਕਰਦਾ ਹੈ। ਆਹੀ ਕਹਿੰਦਾ, ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ। ਜਿਹੜਾ ਆਪ ਵਾਲਾ ਕਹਿ ਰਿਹਾ ਐਮਐਲਏ ਹੈ, ਆਪਣਾ ਹਲਕਾ ਇੰਚਾਰਜ ਹੈ ਕਿ ਮੈਂ ਆ ਜਾਣਾ ਵਾਪਸ, ਆਪ ਜਾਣਾ ਵਾਪਸ ਦਾ ਮਤਲਬ ਕੀ ਹੈ? ਉਹਨੂੰ ਪਤਾ ਹੈ Akali Dal ਦੀ ਸਰਕਾਰ ਆ ਰਹੀ ਹੈ। ਇਹ ਤਾਂ ਮੰਨ ਲਿਆ ਨਾ Akali Dal ਦੀ ਸਰਕਾਰ ਆ ਰਹੀ ਹੈ, ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ। ਦੇਖੋ, ਇਹ ਜਿਹੇ ਲੋਕ ਹੀ ਹੈ ਜਿਹੜੇ Akali Dal ਨੂੰ ਬਦਨਾਮ ਕਰਦੇ ਆ। ਇਹਨਾਂ ਨੇ ਆ ਜਿਹੜੇ ਆਏ ਕਿੱਥੋਂ ਸੀ, ਸਕੂਟਰ ਤੇ ਆਏ ਸੀ ਤੇ ਐਡੀਆਂ ਗੱਡੀਆਂ ਕੋਠੀਆਂ ਬਣਾ ਗਏ। ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਥੋੜਾ ਚੈੱਕ ਕਰ ਲਿਆ ਕਰੋ, ਆ ਜਿਹੜੀ ਜ਼ਿਆਦੀ ਪਾਵਰ ਦਿੱਤੀ ਹੈ ਨਾ, ਮੈਂ ਤਾਂ ਅੱਜ ਕਹਿ ਦੇਣਾ, ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ, ਪੂਰੀ ਜ਼ਿੰਦਗੀ ਨਹੀਂ ਜਿੰਨਾ ਤੱਕ ਮੈਂ ਪ੍ਰਧਾਨ ਹਾਂ, ਮੈਂ ਤਾਂ ਨਹੀਂ ਇਹਨੂੰ ਵੰਡ ਦਿੰਦਾ Akali Dal 'ਚ। ਮੈਂ ਤਾਂ ਇੱਕੋ ਹੀ ਗਨੀਮ ਜੀ ਨੂੰ ਗੱਲ ਕਰਿਆ ਸੀ ਬੈਠਾ ਹੁਣੀ ਕੁਰਸੀ ਤੇ, ਮੈਂ ਕਿਹਾ ਮਜੀਠੀਆ ਸਾਹਿਬ ਨੂੰ ਕਹਿ ਦਿਓ ਕਿਤੇ ਐ ਨਾ ਪਿਘਲ ਪੁਗਲ ਜਾਣ, ਕੋਈ ਗੋਡੇ ਗਾਡੇ ਹੱਥ ਫੜ ਲੇ। ਇਹ ਜਿਹੇ ਬੰਦੇ ਨੂੰ ਪਾਰਟੀ 'ਚ ਨਹੀਂ ਆਉਣਾ ਚਾਹੀਦਾ। ਮੈਂ ਤੈਨੂੰ ਅੱਜ ਦੱਸਾਂ, ਆਹੀ ਲੋਕ ਹੈ ਜਿਨ੍ਹਾਂ ਨੇ ਪਾਰਟੀ ਦਾ ਨਾਂ ਖਰਾਬ ਕੀਤਾ। ਹੁਣ ਤੀਜੀ ਗੱਲ, ਆਹ ਜਿਹੜੇ ਸੋਚਦੇ ਆ, ਆਹ ਤਲਵੀਰ ਸੋਚਦਾ ਕਿ ਮੇਰੇ ਨਾਲ ਪੁਲਿਸ ਹੈ, ਉਹ ਮੇਰੇ ਅੱਗੇ ਜਿਪਸੀ ਲਾ ਲਈ, ਪਿੱਛੇ ਜਿਪਸੀ ਲਾ ਲਈ। ਤਲਬੀਰ ਸਿਆਂ, ਸਾਲ ਬਾਅਦ ਆਹੀ ਜਿਪਸੀ ਵਾਲੇ ਤੂੰ ਨਾਂ ਨੋਟ ਕਰ ਲਈ, ਆਹੀ ਤੈਨੂੰ ਘਰੋਂ ਚੱਕ ਕੇ ਲਿਆਉਣਗੇ।
ਮੈਂ ਤੁਹਾਨੂੰ ਫੋਟੋ ਦਿਖਾਊਂਗਾ, ਤੁਸੀਂ ਫੋਟੋ ਖਿੱਚ ਲਿਓ ਆਈ ਜਿਪਸੀ ਵਾਲਿਆਂ ਦੇ, ਆਈ ਪੁਲਿਸ ਵਾਲਿਆਂ ਦੀ। ਇੱਕ ਇੱਥੇ ਆ ਡੀਐਸਪੀ ਹੈਗਾ, ਬਾਹਰ ਹੀ ਖੜਾ ਸੀ ਮੇਰੇ, ਉੱਥੇ ਮੈਨੂੰ ਸਲੂਟ ਮਾਰੀ ਜਾਂਦਾ ਸੀ। ਧਰਮਿੰਦਰ ਕਲਿਆਣ ਹੈ ਕੋਈ, ਇੰਨੀ ਹੱਥ ਚੱਕੀ ਹੈ। ਉਹ ਸੋਚਦਾ ਕਿ ਮੈਂ ਉਹਨੂੰ ਦੱਸਣਾ ਚਾਹਣਾ ਹੈ, ਆਹ ਤਰਨ ਤਾਰਨ ਵਾਲੀ ਐਸਐਸਪੀ ਕਿੱਥੇ ਹੈ? ਪੰਗੇ ਲੈਂਦੀ ਸੀ Akali Dal ਹੈ, ਸਸਪੈਂਡ ਹੋਈ ਬੈਠੀ ਹੈ। ਆ ਜਿਹੜੀ ਅੱਜ ਪਟਿਆਲੇ ਵਾਲਾ ਐਸਐਸਪੀ ਗਿਆ, ਛੁੱਟੀ ਭੇਜਣਾ ਪਿਆ, ਛੁੱਟੀ ਲੈ ਗਿਆ ਕਿਉਂਕਿ ਉਹਦੇ ਤੇ ਹੋਣਾ ਪਰਚਾ ਤੇ ਹੋਊਗਾ ਅੰਦਰ। ਮੈਂ ਡੀਐਸਪੀ ਸਾਹਿਬ ਨੂੰ ਕਹਿਣਾ ਚਾਹਣਾ, ਡੀਐਸਪੀ ਸਾਹਿਬ, ਕੋਈ ਕਾਨੂੰਨ ਤੋੜੋਗੇ, ਕਾਨੂੰਨ ਦੇ ਖਿਲਾਫ ਤੋੜੋਗੇ ਤੇ ਸਜ਼ਾ ਤੁਹਾਨੂੰ ਵੀ ਹੈ, ਪਰਚਾ ਤੁਹਾਡੇ ਤੇ ਵੀ ਹੋ ਸਕਦਾ ਹੈ। ਐ ਨਹੀਂ ਹੈ ਕਿ ਤੁਸੀਂ ਵਰਦੀ ਪਾਈ ਹੈ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਜੇ ਕਾਨੂੰਨ ਆਮ ਇਨਸਾਨ ਵਾਸਤੇ ਤੇ ਮੁਲਾਜ਼ਮ ਵਾਸਤੇ ਇੱਕੋ ਹੀ ਹੈ, ਤੇ ਮੈਂ ਕਹਿਣਾ ਚਾਹੁੰਦਾ ਜਿੰਨੇ ਪੁਲਿਸ ਅਫਸਰ ਇਹਨਾਂ ਦੇ ਕਹਿਣ ਤੇ ਕਾਨੂੰਨ ਤੋੜੀ ਜਾਂਦੇ ਆ, ਸਾਰਾ ਨੋਟ ਹੋਈ ਜਾਂਦਾ, ਸਾਰੇ ਤੇ ਸਾਡੇ ਕੋਲੇ ਇੱਕ ਇੱਕ ਪ੍ਰੂਫ ਹੈ। ਸਭ ਤੋਂ ਪਹਿਲੇ ਇਹਨਾਂ ਤੇ ਐਕਸ਼ਨ ਹੋਊਗਾ, ਕਿਉਂਕਿ ਇਹਨਾਂ ਨੇ ਜੋ ਕੰਮ ਸੀ, ਜੋ ਡਿਊਟੀ ਸੀ, ਕਾਨੂੰਨ ਨੂੰ ਬਚਾਉਣ ਦੀ ਡਿਊਟੀ ਸੀ, ਉਹਨਾਂ ਨੇ ਡਿਊਟੀ ਬਚਾਉਣ ਦੀ ਬਜਾਏ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਤੇ ਮੈਂ ਕਹਿਣਾ, ਜੇ ਤੁਸੀਂ ਸੋਚਦੇ ਹੋ ਤੁਹਾਨੂੰ ਕੁਝ ਨਹੀਂ ਹੋਣਾ, ਫਿਰ ਚਾਅ ਲਾ ਲਿਓ, ਜਿੰਨਾ ਤੁਸੀਂ ਚਲਾਣਾ ਹੁਣ ਲਾ ਲਿਓ, ਫਿਰ ਉਹਦੇ ਬਾਅਦ ਅਸੀਂ ਵੀ ਲਾਵਾਂਗੇ ਚਾਅ।
ਸਰਦਾਰ Sukhbir Singh Badal.
ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਤੁਹਾਨੂੰ, ਬਚਾ ਲਓ ਪੰਜਾਬ ਨੂੰ। 10 ਸਾਲ ਹੋ ਗਏ ਧੱਕੇ ਖਾਂਦੇ ਨੇ ਆਪਾਂ ਨੂੰ, ਪੰਜਾਬ ਦੇ ਲੋਕਾਂ ਨੂੰ। ਕਿੱਥੇ ਸੀ ਪੰਜਾਬ, ਕਿਵੇਂ ਸੀ ਤੁਹਾਡੇ ਮਜੀਠੀਆ ਜੋ ਸਾਹਿਬ ਆਪਣੀ ਸਰਕਾਰ ਸੀ, ਕਿਤੇ ਸੜਕ ਬਣੀ ਜਾਂਦੀ ਸੀ, ਕਿਤੇ ਤੁਹਾਡਾ ਬੱਸ ਸਟੈਂਡ ਬਣੀ ਜਾਂਦਾ ਸੀ, ਕਿਤੇ ਮਾਰਕੀਟਾਂ ਬਣੀ ਜਾਂਦੀਆਂ ਸੀ, ਕਿਤੇ ਤੁਹਾਨੂੰ ਕਨੈਕਸ਼ਨ ਮਿਲੀ ਜਾਂਦੇ ਸੀ। ਮਤਲਬ ਜੋ ਚੀਜ਼ ਚਾਹੁੰਦੇ ਸੀ ਨਾਲ ਦੇ ਨਾਲ ਚਾਅ ਪੂਰੇ ਹੋਈ ਜਾਂਦੇ ਸੀ। 10 ਸਾਲ ਹੋ ਗਏ ਬ੍ਰੇਕਾਂ ਲੱਗੀਆਂ ਨੂੰ, ਇਕੱਲੇ ਮਜੀਠੇ ਨਹੀਂ ਪੂਰੇ ਪੰਜਾਬ 'ਚ। ਮੈਂ ਘਰੇ ਬੈਠਾ ਇੱਕ ਦਿਨ ਸੋਚ ਰਿਹਾ ਸੀ, ਪਿਛਲੇ 60 ਸਾਲਾਂ 'ਚ ਕਿਹੜੇ ਕਿਹੜੇ ਚੀਫ ਮਿਨਿਸਟਰ ਰਹੇ, 60 ਸਾਲ ਦੇ ਵਿੱਚ ਕਿਹੜੇ ਕਿਹੜੇ ਸੀ। ਗਿਆਨੀ ਜ਼ੈਲ ਸਿੰਘ ਕਾਂਗਰਸ ਦੇ ਚੀਫ ਮਿਨਿਸਟਰ ਰਹੇ 5 ਸਾਲ, ਦਰਬਾਰਾ ਸਿੰਘ ਰਹੇ 5 ਸਾਲ, ਬੇਅੰਤ ਸਿੰਘ ਰਿਹਾ 5 ਸਾਲ, ਕਿੰਨੇ ਹੋ ਗਏ? 15 ਸਾਲ। ਕੈਪਟਨ ਅਮਰਿੰਦਰ ਸਿੰਘ ਰਿਹਾ 10 ਸਾਲ, ਹੋ ਗਏ 25 ਸਾਲ।
ਆ ਜਿਹੜਾ ਪਾਗਲ ਜਿਹਾ ਹੁਣ ਜਿਹੜਾ ਬਣਿਆ 5 ਸਾਲ ਹੋਇਆ, ਨਾਂ ਕੀ ਇਹਦਾ? ਅੱਛਾ, ਭੰਡ ਸਾਹਿਬ ਆਏਗਾ। 5 ਸਾਲ ਕਿੰਨੇ ਹੋ ਗਏ? 30 ਸਾਲ। ਮੈਨੂੰ ਸਾਰਿਆਂ ਦੇ 30 ਸਾਲਾਂ ਵਿੱਚ ਕਿਸੇ ਆ ਪੰਜੇ ਛੇ ਚੀਫ ਮਿਨਿਸਟਰ ਦੀ ਇੱਕ ਨਿਸ਼ਾਨੀ ਦੱਸ ਦਿਓ ਪੰਜਾਬ 'ਚ। ਇੱਕ ਇੱਕ ਚੀਜ਼ ਕੀ ਆਹ ਪੁੱਲ ਜੀ ਇਹਨੇ ਬਣਾਇਆ ਸੀ, ਇੱਕ ਵੀ ਚੀਜ਼ ਦੱਸ ਦਿਓ। ਇੱਕ ਚੀਜ਼ ਨਹੀਂ ਦੱਸ ਸਕਦੇ ਤੁਸੀਂ, ਇੱਕ ਨਿਸ਼ਾਨੀ ਨਹੀਂ ਦੱਸ ਸਕਦੇ ਕਿ ਆਹ ਬਣਾਇਆ ਹੈ ਜਾਂ ਆਹ ਕਿਸਾਨ ਨੂੰ ਦਿੱਤਾ ਹੈ ਜਾਂ ਆਹ ਗਰੀਬ ਨੂੰ ਦਿੱਤਾ ਹੈ, ਆਹ ਪਿੰਡਾਂ ਵਾਸਤੇ ਕੀਤਾ ਹੈ, ਆਹ ਪੰਜਾਬ ਵਾਸਤੇ ਫੈਸਲਾ ਕੀਤਾ। ਇੱਕ ਚੀਜ਼ ਨਹੀਂ। ਉਹ 5 ਸਾਲ ਆਉਂਦੇ, ਰਾਜ ਕਰਕੇ ਚਲੇ ਜਾਂਦੇ, ਲੁੱਟ ਕੇ ਚਲੇ ਜਾਂਦੇ। ਉਹਨਾਂ ਦਾ ਨਿਸ਼ਾਨਾ ਸੇਵਾ ਨਹੀਂ ਸੀ। ਤੇ ਵੱਡੇ ਬਾਦਲ ਸਾਹਿਬ ਰਹੇ 22 ਸਾਲ। ਮੈਂ ਇੱਕ ਸੋਚ ਰਿਹਾ ਸੀ, ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਨਾ ਹੁੰਦੇ ਤੇ ਪੰਜਾਬ ਦਾ ਕੀ ਹੋਣਾ ਸੀ ਫਿਰ? ਜਿਹੜੇ 30 ਸਾਲ ਪੰਜ ਮੁੱਖ ਮੰਤਰੀਆਂ ਨੇ ਕੀਤਾ ਨਹੀਂ, ਜੇ ਇਹਦੇ ਪੰਜ ਹੋਰ ਆ ਜਾਂਦੇ ਫਿਰ ਦੇਖ ਲਿਓ, ਨਾ ਤੁਹਾਡੀਆਂ ਪਿੰਡਾਂ 'ਚ ਮੰਡੀਆਂ ਹੋਣੀਆਂ ਸੀ, ਨਾ ਆਟਾ ਦਾਲ ਦੀ ਸਕੀਮ ਹੋਣੀ ਸੀ, ਨਾ ਸ਼ਗਨ ਮਿਲਣੇ ਸੀ, ਨਾ ਟਿਊਬਵੈੱਲ ਕਨੈਕਸ਼ਨ ਮਿਲਣੇ ਸੀ, ਨਾ ਕੱਸੀਆਂ ਬਣਨੀਆਂ ਸੀ, ਨਾ ਨਹਿਰਾਂ ਬਣਨੀਆਂ ਸੀ, ਨਾ ਸੜਕਾਂ ਬਣਨੀਆਂ ਸੀ, ਨਾ ਹਸਪਤਾਲ ਬਣਨੇ ਸੀ, ਨਾ ਏਅਰਪੋਰਟ ਬਣਨੇ ਸੀ, ਨਾ ਡੈਮ ਬਣਨੇ ਸੀ। ਆ ਸਾਰਾ ਕੁਝ ਜੋ ਕੁਝ ਵੀ ਪੰਜਾਬ 'ਚ ਹੈ, ਜੋ ਕੁਝ ਗਰੀਬ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ, ਵਪਾਰੀ ਨੂੰ, ਸ਼ਹਿਰਾਂ ਤੇ ਪਿੰਡਾਂ ਨੂੰ ਜੋ ਕੁਝ ਵੀ ਬਣਿਆ, ਉਹਨਾਂ 22 ਸਾਲਾਂ 'ਚ ਹੀ ਬਣਿਆ ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ। ਭਾਵੇਂ ਤੁਸੀਂ ਘਰੇ ਬਹਿ ਕੇ ਸੋਚਣ ਵੀ ਲੱਗ ਲਓ, ਤੁਸੀਂ ਕਹੋਗੇ ਸੁਖਬੀਰ ਨੇ ਸਹੀ ਕਿਹਾ। ਜੇ ਸਾਰਾ ਕੁਝ ਹੀ Akali Dal ਨੇ ਬਣਾਇਆ ਹੈ, ਤੇ ਫਿਰ ਆਪਾਂ ਤਜਰਬੇ ਕਿਉਂ ਕਰਦੇ ਹਾਂ? ਕਿਉਂ ਆਪਾਂ 10 ਸਾਲ ਖਰਾਬ ਕਰ ਲਏ? ਬੜੀ ਸਪੀਡ ਨਾਲ ਟ੍ਰੇਨ ਚੱਲ ਪਈ ਸੀ, ਪੂਰੀ ਸਪੀਡ ਨਾਲ, ਬ੍ਰੇਕਾਂ ਲਾ ਲੀਆਂ, ਕਿਉਂਕਿ ਆਪਾਂ ਗੱਲਾਂ 'ਚ ਆ ਗਏ, ਝੂਠ ਦੇ ਗੱਲਾਂ 'ਚ। ਜਿਵੇਂ ਮੈਂ ਕਿਹਾ, 100 ਵਾਰ ਝੂਠ ਬੋਲੋ ਤੇ ਲੱਗੂਗਾ ਸੱਚ ਹੈ। Akali Dal ਇੱਕ ਸਿੱਧੀ ਜਿਹੀ ਪਾਰਟੀ ਹੈ, ਆਮ ਸਿੱਧੇ ਬੰਦਿਆਂ ਦੀ ਪਾਰਟੀ ਆ। ਆਪਾਂ ਇਸ ਕੰਮਾਂ 'ਚ ਪੈਂਦੇ ਨਹੀਂ ਝੂਠ ਬੋਲਣ ਦੇ। ਆ ਜਿੰਨੇ ਝਾੜੂ ਵਾਲੇ ਆ, ਮੈਨੂੰ ਲੱਗਦਾ ਤੁਹਾਡੇ ਪਿੰਡ 'ਚ ਜਿਹੜਾ ਸਭ ਤੋਂ ਵੱਡਾ ਮਲੰਗ ਹੋਊਗਾ ਨਾ, ਉਹ ਝਾੜੂ ਵਾਲਾ ਹੋਊਗਾ, ਹੈ ਨਾ? ਤੁਸੀਂ ਦੱਸੋ, ਜਿੰਨੇ ਮਲੰਗ ਆ ਪਿੰਡਾਂ 'ਚ ਸਾਰੇ ਝਾੜੂ ਵਾਲੇ ਆ। ਹੁਣ ਦੇਖ ਲਓ, 13,000 ਪਿੰਡ ਹੈ, ਕਿੰਨੇ ਹੋਣੇ ਜੇ 5-7 ਮਲੰਗ ਵੀ ਹੋਏ, 100 ਮਲੰਗ ਇਕੱਠਾ ਹੀ ਫੇਸਬੁੱਕ ਤੇ ਚੱਲ ਪੈਂਦਾ।
ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ। ਆਪਾਂ ਗੱਲਾਂ ਚ ਆ ਜਾਂਦੇ ਹਾਂ। ਇਸ ਕਰਕੇ ਬੇਨਤੀ ਕਰਨਾ ਚਾਹਣਾ ਹੈ, ਬਚਾ ਲਓ ਪੰਜਾਬ ਨੂੰ। ਜੇ ਇੱਕ 5 ਸਾਲ ਹੋਰ ਖਰਾਬ ਹੋ ਗਏ ਨਾ, ਫਿਰ ਕਿਸੇ ਨੇ ਪੰਜਾਬ ਤੱਕ ਮੂੰਹ ਨਹੀਂ ਕਰਨਾ। ਅੱਜ ਕੋਈ ਇੰਡਸਟਰੀ ਪੰਜਾਬ 'ਚ ਨਹੀਂ ਆ ਰਹੀ, ਕੋਈ ਨਵਾਂ ਪੈਸਾ ਨਹੀਂ ਲੱਗ ਰਿਹਾ। ਗੈਂਗਸਟਰ ਇੰਨੇ ਵੱਧ ਗਏ, ਲੁੱਟ ਖੋਹ ਇੰਨੀ ਹੋ ਰਹੀ ਜਾਂਦੀ ਹੈ, ਰੋਜ਼ ਬੈਂਕ ਲੁੱਟਿਆ ਜਾ ਰਿਹਾ, ਕੁਛ ਲੁੱਟਿਆ ਜਾ ਰਿਹਾ, ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ, ਲੋਕੀ ਮਰੀ ਜਾ ਰਹੇ ਹੈ। ਮੁੱਖ ਮੰਤਰੀ ਦਾਰੂ ਪੀ ਕੇ ਸੁੱਤਾ ਰਹਿੰਦਾ ਹੈ। ਇਹ ਆਹ ਮੁੱਖ ਮੰਤਰੀ, ਆਹ ਸਰਕਾਰ। ਇੱਕ ਪਾਸੇ ਬਾਦਲ ਸਾਹਿਬ ਵਰਗੇ ਜਿਹੜੇ ਸਵੇਰੇ 4 ਵਜੇ ਉੱਠ ਕੇ ਕਿਸੇ ਨਾ ਕਿਸੇ ਸ਼ਹਿਰ, ਪਿੰਡ, ਹਲਕੇ ਬੈਠੇ ਹੁੰਦੇ, ਤੁਹਾਡੇ ਨਾਲ ਬਹਿ ਕੇ ਸੰਗਤ ਦਰਸ਼ਨ ਕਰਦੇ ਸੀ, ਤੁਹਾਡੀਆਂ ਦੋ ਤਕਲੀਫਾਂ ਦੂਰ ਕਰਦੇ ਸੀ। ਦੂਜੇ ਪਾਸੇ ਉਹ ਮੁੱਖ ਮੰਤਰੀ ਜਿਹਨੇ ਦਰਸ਼ਨ ਹੀ ਦਿੱਤੇ ਨਾ, ਕੈਪਟਨ ਨੇ 5 ਸਾਲ ਦਰਸ਼ਨ ਦਿੱਤੇ, ਇਹਨੇ ਤਾਂ ਕੀ ਦੇਣੇ ਸੀ? ਇਸ ਕਰਕੇ ਜ਼ਿਲ੍ਹਾ ਪ੍ਰੀਸ਼ਦ ਇੱਕ ਟੈਸਟ ਹੈ। ਕੋਈ ਗੱਲ ਨਹੀਂ, ਬਲਾਕ ਸੰਮਤੀਆਂ ਥੋੜੀਆਂ 20 25 ਘੱਟਦੀਆਂ ਘੱਟਦੀਆਂ, ਕੋਈ ਗੱਲ ਨਹੀਂ, ਜਿੰਨੀਆਂ ਬਚੀਆਂ 100% ਲੈਣੀਆਂ, ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਦੇਣੀਆਂ। ਸੱਚੇ ਸਹੀ ਮਾਇਨੇ ਦੇ ਥੱਪੜ ਮਾਰੋਗੇ ਤੁਸੀਂ ਤੇ ਇਹ ਨਾਮ ਉਹਦਾ ਤਲਵੀਰ ਜਾਂ ਨਾ ਹੀ ਨਹੀਂ ਮੇਰੇ ਬੱਚੇ, ਅਸਲੀ ਥੱਪੜ ਤੁਹਾਡਾ ਬਚੂਗਾ ਸਾਰਿਆਂ ਦਾ ਜੇ ਤੁਸੀਂ ਉਹਨੂੰ ਸਬਕ ਸਿਖਾ ਦਿਓ। ਆ 4 ਤੇ 4 ਪਈਆਂ ਪੁੱਤ, ਆ ਲੈ ਚਾਰੇ ਚਾਰੇ ਜ਼ਿਲ੍ਹਾ ਪ੍ਰੀਸ਼ਦ। ਮੈਨੂੰ ਬੜਾ ਮਾਣ ਹੈ ਤੁਹਾਡੇ ਤੇ। ਤੇ ਦੇਖੋ ਕੱਲੀ ਗੁਨੀਬ ਹੈ, ਤੁਹਾਡਾ ਫਰਜ਼ ਹੈ। ਤੇ ਮੈਂ ਇੰਨਾ ਕਹਿ ਦੇਣਾ, ਅਫਸਰਾਂ ਨੂੰ ਕਹਿਣਾ ਚਾਹਣਾ, ਜੇ ਪੋਲਿੰਗ ਵਾਲੇ ਦਿਨ ਕੋਈ ਧੱਕਾ ਹੋਇਆ ਫਿਰ ਤੁਸੀਂ ਵੀ ਤਿਆਰ ਰਹੋ, ਤੁਹਾਡੇ ਤੇ ਵੀ ਮੌਕ ਸਹੀ ਟਾਈਮ ਤੇ ਐਕਸ਼ਨ ਹੋਊਗਾ ਜੇ ਤੁਸੀਂ ਕਾਨੂੰਨ ਤੋੜਿਆ। ਆ ਲੋਕਾਂ ਦੀ ਆਪਣਾ ਡੈਮੋਕ੍ਰੈਟਿਕ ਰਾਈਟ ਹੈ ਵੋਟ ਪਾਉਣੀ। ਜੇ ਤੁਸੀਂ ਕਹਿੰਦੇ ਆ ਕਿ ਧੱਕਾ ਕਰਕੇ, ਨਾਲੇ ਯਾਰ ਮਜੀਠੀਆ ਵਾਲੇ ਤੁਸੀਂ ਕਿਵੇਂ ਧੱਕਾ ਕਰਦੇ ਹੋਗੇ? ਪਰਵਾਹ ਨਾ ਕਰਿਓ, ਜੇ ਲੋੜ ਪਈ ਮੈਨੂੰ ਟੈਲੀਫੋਨ ਕਰ ਲਿਓ। ਬਹੁਤ ਤਕੜੇ ਤੁਹਾਡੇ ਤੇ ਮੈਨੂੰ ਮਾੜਾ ਮਾਣ ਹੈ ਯਾਰ, ਤੁਸੀਂ ਤਾਂ ਡਰੇ ਨਹੀਂ, ਪਰਵਾਹ ਹੀ ਨਹੀਂ ਕੀਤੀ। ਆਹ ਲੜਾਈ ਹੁਣ ਤੁਹਾਡੀ ਹੈ, Bikram Singh Majithia ਤੇ ਗੁਨੀਬ ਦੀ ਨਹੀਂ, ਆਹ ਲੜਾਈ ਤੁਹਾਡੀ ਹੈ। ਇੰਨਾ ਹੀ ਕਹਿ ਕੇ ਅੱਗੇ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। I have to go.
ਉਹ ਆ ਗਿਆ ਆਊਟ ਆਫ ਸਪੇਸ ਹੁਣ ਲਾਸਟ ਤੇ।
ਯਾਰ ਇੱਕ ਮਿੰਟ, ਮੈਂ ਸਾਈਡ ਦਿਓ, ਸਾਈਡ ਦਿਓ, ਸਾਈਡ ਦਿਓ, ਸਾਈਡ ਦੇ ਦਿਓ ਭਾਈ, ਸਾਈਡ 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 ਸਾਈਡ।
ਜਿਨ੍ਹਾਂ ਵੀ ਜਾਂ ਅਕਾਲੀ ਆਗੂਆਂ ਦੇ, ਅਕਾਲੀ ਵਰਕਰਾਂ ਦੇ ਨਾਂ ਨਹੀਂ ਲਏ, ਉਹਨਾਂ ਕੋਲ ਮਾਫੀ ਚਾਹੁੰਦੇ ਹਾਂ। ਤੁਸੀਂ ਉਹਨਾਂ ਦੇ ਪਰਿਵਾਰ ਤੋਂ ਤਕੜੇ ਹੋਏ Shiromani Akali Dal ਦੇ ਉਮੀਦਵਾਰ ਨੂੰ ਜਿਤਾਉਣਾ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਦੇਖੋ, ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ AI ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ AI ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ ਆ, ਸਾਰਾ ਜਿਹੜਾ AI ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ ਜਦੋਂ ਤੱਕ ਐਸਐਸਪੀ ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ, ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਦੀਆਂ ਉਡਾਈਆਂ, ਉਹਦੀ ਸਜ਼ਾ ਹੁਣ ਮਿਲਣੀ ਪਊਗੀ।
ਕਾਂਗਰਸ ਦੇ ਵਿੱਚ 500 ਕਰੋੜ ਰੁਪਏ ਦਾ ਸੀਐਮ ਮਿਲਦਾ ਹੈ ਜੀ, ਕਿਵੇਂ ਦੇਖ ਰਹੇ ਹੋ? ਨਵਜੋਤ ਕੌਰ ਸਿੱਧੂ ਨੇ ਬੜੇ ਵੱਡੇ ਇਲਜ਼ਾਮ ਲਾਏ ਨੇ ਕਾਂਗਰਸ ਤੇ।
ਦੇਖੋ, ਕਾਂਗਰਸ ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ। ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ। ਮੈਂ ਤਾਂ ਕਹਿਣਾ ਜਿਹੜਾ ਅੱਖਾਂ ਮੀਚ ਕੇ ਪੰਜਾਬੀਓ Akali Dal ਦੇ।